ਹਾਂਜੀ ਦੋਸਤੋ, ਤੁਹਾਨੂੰ ਪਤਾ ਹੁਣ ਗਰਮੀ ਦਾ ਟਾਈਮ ਆ ਗਿਆ ਤੇ ਗਰਮੀ ਦੇ ਵਿੱਚ ਅੱਜ ਕੱਲ੍ਹ ਆ ਕੇ ਆਮ ਹੀ ਲਾਈਟ ਦੇ ਲੰਮੇ ਲੰਮੇ ਕੱਟ ਲੱਗਣ ਲੱਗ ਜਾਂਦੇ ਨੇ, ਠੀਕ ਹੈ। ਤੇ ਉਹਦੇ ਤੋਂ ਬਚਣ ਲਈ ਆਪਾਂ ਹਮੇਸ਼ਾ ਆਪਾਂ ਨੂੰ ਇਨਵੇਟਰ ਦੀ ਲੋੜ ਪੈਂਦੀ ਹੈ, ਠੀਕ ਹੈ। ਤੇ ਮੇਰੇ ਭਰਾ, ਆਪਣੇ ਇਨਵੇਟਰਾਂ ਨੂੰ ਜਿੰਨਾ ਵੀ ਘੱਟਾ ਮਿੱਟੀ ਪਿਆ ਹੋਇਆ ਝਾੜ ਕੇ ਬੈਟਰੀਆਂ ਨੂੰ ਝਾੜ ਲਓ, ਉਹਨਾਂ ਨੂੰ ਸਾਫ਼ ਕਰੋ, ਕਿਉਂਕਿ ਲੰਮਾ ਸਮਾਂ ਪਿਆ ਹੋਣ ਕਰਕੇ ਬੈਟਰੀ 'ਤੇ ਘੱਟਾ ਮਿੱਟੀ ਜੰਮ ਜਾਂਦਾ। ਤੇ ਉਹ ਫਿਰ ਜਦੋਂ ਘੱਟਾ ਮਿੱਟੀ ਉੱਪਰ ਜੰਮਿਆ ਹੋਵੇ ਨਾ, ਤੇ ਸੱਜਣੋ, ਉਹਦੇ ਨਾਲ ਬੈਟਰਾ ਤੁਹਾਡਾ ਜਿਹੜਾ ਵਾ ਮੰਨ ਲਓ ਵੀ ਗਰਮ ਹੋਣ ਲੱਗ ਜਾਂਦਾ, ਠੀਕ ਹੈ। ਇਸ ਲਈ ਵੀ ਥੋੜ੍ਹਾ ਸਮਾਂ ਕੱਢ ਕੇ ਬੈਟਰੀਆਂ ਨੂੰ ਬਾਹਰ ਕੱਢੋ, ਸਾਫ਼ ਕਰੋ, ਇਨਵੇਟਰ ਨੂੰ ਸਾਫ਼ ਕਰੋ, ਬੈਟਰੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ ਪਾਣੀ ਨਾਲ ਜਿੰਨਾ ਹੋ ਸਕਦਾ, ਠੀਕ ਹੈ। ਕਿਉਂਕਿ ਜੇ ਆਪਾਂ ਇਹਦੇ ਸਾਫ਼ ਸਫਾਈ ਕਰਾਂਗੇ ਨਾ, ਤੇ ਤਾਂ ਹੀ ਇਹ ਥੋੜ੍ਹਾ ਜਿਹਾ ਤੁਹਾਡਾ ਲੰਮਾ ਸਮਾਂ ਚੱਲ ਸਕਦਾ। ਤੇ ਸਭ ਤੋਂ ਵੱਡੀ ਗੱਲ ਇਹ ਸੱਜਣ ਪਿਆਰਿਓ ਵੀ ਪਾਣੀ ਅੱਜ ਕੱਲ੍ਹ ਆ ਕੇ ਬੈਟਰੀਆਂ ਦੇ ਪਾਣੀ ਵਗੈਰਾ ਜ਼ਰੂਰ ਚੈੱਕ ਕਰੋ, ਠੀਕ ਹੈ। ਪਾਣੀ ਜਿੰਨਾ ਹੋ ਸਕਦਾ ਚੈੱਕ ਕਰੋਗੇ, ਪਾਣੀ ਜੇ ਘੱਟ ਹੋਇਆ ਤੇ ਤੁਹਾਡੇ ਬੈਟਰੀ ਦੀ ਨਾਲੇ ਤਾਂ ਲਾਈਫ ਖਰਾਬ ਹੋਊਗੀ, ਠੀਕ ਹੈ, ਤੇ ਨਾਲੇ ਸਮਾਂ ਘੱਟ ਕੱਢੂਗਾ, ਕਿਉਂਕਿ ਤੁਹਾਨੂੰ ਜਦੋਂ ਵੀ ਲਾਈਟ ਗਈ ਹੋਈ, ਲੋੜ ਹੋਈ, ਤੇ ਤੁਹਾਡਾ ਜਿਹੜਾ ਵਾ ਬੈਟਰਾ ਜਲਦੀ ਬੰਦ ਹੋ ਜੂ ਕਰੂਗਾ, ਲੋਅ ਹੋ ਜੂ ਕਰੂਗਾ, ਠੀਕ ਹੈ। ਤੇ ਇਸ ਲਈ ਤੁਹਾਨੂੰ ਖੱਜਲ ਨਾ ਹੋਣਾ ਪਵੇ ਮੇਰਾ ਭਰਾ, ਤੁਹਾਨੂੰ ਨਵੇਂ ਤੇ ਬੈਟਰੀ ਦੇ ਪੈਸੇ ਨਾ ਲਾਉਣੇ ਪੈਣ। ਮੇਰੇ ਭਰਾ, ਥੋੜ੍ਹਾ ਸਮਾਂ ਕੱਢ ਕੇ ਬੈਟਰੀਆਂ ਨੂੰ ਸਾਫ਼ ਕਰੋ, ਪਾਣੀ ਪਾਓ, ਪਾਣੀ ਚੰਗੀ ਤਰ੍ਹਾਂ ਤੇਜ਼ਾਬ ਪਾ ਕੇ ਵਧੀਆ ਬੈਟਰੀਆਂ ਨੂੰ ਟਣਾ ਟਣ ਕਰੋ, ਸਾਫ਼ ਕਰੋ, ਇਨਵੇਟਰ ਨੂੰ ਸਾਫ਼ ਕਰੋ, ਠੀਕ ਹੈ। ਜਿਹਦੇ ਕਰਕੇ ਆ ਮੈਂ ਆਪਣੇ ਕਾਹਲੀ ਕਾਹਲੀ ਦੇ ਵਿੱਚ ਨਾ ਮੈਂ ਆਪਣੇ ਇਨਵੇਟਰ ਦੀ ਤੁਹਾਨੂੰ ਫੋਟੋ ਪਹਿਲੀ ਨਹੀਂ ਪਾ ਸਕਿਆ ਤੇ ਮੈਂ ਉਵੇਂ ਖੋਲ੍ਹ ਲਿਆ। ਜੇ ਮੈਂ ਪਹਿਲੀ ਫੋਟੋ ਪਾਉਂਦਾ ਨਾ, ਤੁਸੀਂ ਆਪ ਹੀ ਕਹਿਣਾ ਸੀ ਵੀ ਬਾਈ ਨੇ ਵਾਕਿਆ ਹੀ ਬਹੁਤ ਵਧੀਆ ਵੀਡੀਓ ਬਣਾਈ, ਕਿਉਂਕਿ ਇੰਨਾ ਕੁ ਬੁਰਾ ਹਾਲ ਸੀ, ਨਾਲੇ ਤਾਂ ਪਾਣੀ ਇਹਦਾ ਖਤਮ ਹੋਇਆ ਪਿਆ ਸੀ ਵਿੱਚ, ਠੀਕ ਹੈ। ਆਹ ਜਿਹੜੇ ਟੱਕ ਜਿਹੇ ਹੁੰਦੇ ਨੇ, ਸੂਈਆਂ ਜਿਹੀਆਂ, ਉਹ ਸਾਰੀਆਂ ਥੱਲੇ ਲੱਗੀਆਂ ਪਈਆਂ ਸੀ ਤੇ ਨਾਲ ਦੀ ਨਾਲ ਘੱਟੇ ਮਿੱਟੀ ਨਾਲ ਇੰਨਾ ਕੁ ਜ਼ਿਆਦਾ ਭਰਿਆ ਪਿਆ ਸੀ ਨਾ ਵੀ ਥੋੜ੍ਹਾ ਸਮਾਂ ਚੱਲ ਕੇ, ਇੱਕ ਦਿਨ ਹੀ ਸਾਡੇ ਲਾਈਟ ਗਈ ਹੈ ਤੇ ਜੋ ਲਾਈਟ ਗਈ ਤੇ ਮੈਂ ਚੈੱਕ ਕੀਤਾ ਤੇ ਬੁਰਾ ਹਾਲ ਹੋਇਆ ਪਿਆ ਸੀਗਾ। 2 ਘੰਟੇ ਸਿਰਫ ਚੱਲਿਆ ਇਨਵੇਟਰ ਤੇ ਪੂਰਾ ਗਰਮ ਹੋ ਗਿਆ, ਠੀਕ ਹੈ। ਕਾਰਨ ਕੀ ਸੀ ਵੀ ਉੱਤੇ ਘੱਟਾ ਮਿੱਟੀ ਗਰਦੀ ਇੰਨੀ ਜੰਮੀ ਪਈ ਸੀ ਵੀ ਜਿਹਦੇ ਨਾਲ ਉਹ ਗਰਮ ਹੋਈ ਜਾਂਦਾ ਸੀਗਾ, ਠੀਕ ਹੈ। ਕਾਰਬਨ ਜੰਮੀ ਪਈ ਸੀ, ਕਾਰਬਨ ਕਰਕੇ ਫਿਰ ਲਾਈਟ ਘੱਟ ਕੱਢਦਾ। ਜਦੋਂ ਆਹ ਪਲੱਗਾਂ ਦੇ ਉੱਪਰ ਕਾਰਬਨ ਜੰਮ ਜਾਂਦੀ ਨਾ, ਉਹਦੇ 'ਤੇ ਮੰਨ ਲਓ ਲਾਈਟ ਘੱਟ ਕੱਢਦਾ। ਤੇ ਚਲੋ, ਮੈਂ ਸਾਰੀ ਪ੍ਰੋਪਰ ਵੀਡੀਓ ਬਣਾ ਕੇ ਤਾਂ ਨਹੀਂ ਤੁਹਾਨੂੰ ਪਾ ਸਕਿਆ, ਪਰ ਫਿਰ ਵੀ ਮੈਂ ਤੁਹਾਨੂੰ ਇਹ ਦੱਸਦਾ ਵੀ ਤੁਸੀਂ ਆਪਣਾ ਬੈਟਰਾ ਬਿਲਕੁਲ ਸਾਫ਼ ਕਰੋ, ਘੱਟਾ ਮਿੱਟੀ ਝਾੜ ਕੇ ਇਹਨੂੰ ਮਾੜਾ ਜਿਹਾ ਪਾਣੀ ਨਾਲ ਸਾਫ਼ ਕਰੋ, ਇਨਵੇਟਰ ਨੂੰ ਸਾਫ਼ ਕਰੋ ਤੇ ਜਿੰਨੀ ਵੀ ਕਾਰਬਨ ਉੱਪਰ ਇਹਨਾਂ ਦੇ ਲੱਗੀ ਹੋਈ ਹੈ ਪਲੱਗਾਂ ਦੇ, ਇਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਜਿਹੜੇ ਨਟ ਕੱਸਣੇ ਨੇ ਤੁਸੀਂ ਉਹਨੂੰ ਗਲੀਸ ਲਾ ਕੇ ਕੱਸੋ। ਥੋੜ੍ਹਾ ਜਿਹਾ ਗਲੀਸ ਲਾ ਕੇ ਜਦੋਂ ਨਟ ਕੱਸੋਗੇ ਨਾ, ਉਸ ਤੋਂ ਬਾਅਦ ਇਹਦੇ 'ਤੇ ਕਾਰਬਨ ਨਹੀਂ ਜੰਮਦੀ। ਤੁਹਾਡਾ ਬੈਟਰਾ ਪੂਰੀ ਲਾਈਫ ਬਣਿਆ ਰਹੂਗਾ, ਨਾ ਤਾਂ ਤੁਹਾਡਾ ਬੈਟਰਾ ਜਲਦੀ ਖਰਾਬ ਹੋਊਗਾ, ਨਾ ਇਨਵੇਟਰ ਹੋਊਗਾ ਤੇ ਪੂਰਾ ਸਮਾਂ ਤੁਹਾਨੂੰ ਲਾਈਟ ਦਊਗਾ। ਇਹ ਨਹੀਂ ਹੋਊਗਾ ਵੀ ਛੇਤੀ ਖਰਾਬ ਹੋ ਜਾਊਗਾ, ਡੈੱਡ ਹੋ ਜਾਊਗਾ, ਠੀਕ ਹੈ। ਸੱਜਣੋ, ਬੇਨਤੀ ਹੈ ਵੀ ਵੱਧ ਤੋਂ ਵੱਧ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਜੀ ਵੀਡੀਓ, ਤਾਂ ਜੋ ਸੱਜਣ ਮਿੱਤਰ ਗਾਂਹ ਸਾਰਿਆਂ ਕੋਲ ਪਹੁੰਚ ਜੇ ਤੇ ਆਪੋ ਆਪਦੇ ਬੈਟਰੀਆਂ ਦੀ ਨਿਗਰਾਨੀ ਕਰ ਲੈਣ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।